ਪੰਜਾਬ ਸਰਕਾਰ ਮੁਰਦਾਬਾਦ, ਲੋਕਤੰਤਰ ਦਾ ਘਾਣ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਧੱਕੇਸ਼ਾਹੀ ਬੰਦ ਕਰੋ।
ਮੀਡੀਆ ਕਵਰ ਨਹੀਂ, ਇੱਧਰ ਕਰੋ। ਨਹੀਂ ਨਹੀਂ ਚਲੋ, ਨਹੀਂ ਯਾਰ, ਨਹੀਂ।
ਖੰਨਾ ਦੇ ਵਿੱਚ ਰਿਜ਼ਲਟ ਨੂੰ ਦੇਰੀ ਨੂੰ ਲੈ ਕੇ ਹੰਗਾਮਾ ਕੀਤਾ ਗਿਆ ਤੇ ਉੱਥੇ ਅਕਾਲੀ ਦਲ ਦੇ ਹਲਕਾ ਇੰਚਾਰਜ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਤੇ ਇਸ ਕਾਰਵਾਈ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਹਾਈਵੇ ਜਾਮ ਕਰ ਦਿੱਤਾ ਹੈ। ਇਹ ਤਸਵੀਰ ਤੁਸੀਂ ਦੇਖ ਰਹੇ ਹੋ ਖੰਨਾ ਤੋਂ। ਖੰਨਾ ਤੋਂ ਇੱਕ ਬਹੁਤ ਵੱਡੀ ਖਬਰ ਆ ਰਹੀ ਹੈ, ਜਿੱਥੇ ਅਕਾਲੀ ਦਲ ਦੇ ਹਲਕਾ ਇੰਚਾਰਜ ਨੂੰ ਹਿਰਾਸਤ ਵਿੱਚ ਲਿਆ ਗਿਆ ਤੇ ਉਸ ਤੋਂ ਬਾਅਦ ਅਕਾਲੀ ਵਰਕਰਾਂ ਨੇ ਗੁੱਸੇ ਦੇ ਵਿੱਚ ਆਏ ਭੜਕੇ ਅਕਾਲੀ ਵਰਕਰਾਂ ਨੇ ਪੂਰੇ ਜੋ ਹਾਈਵੇ ਹੈ ਉਸ ਨੂੰ ਇਸ ਵੇਲੇ ਜਾਮ ਕਰ ਦਿੱਤਾ ਹੈ। ਇਹ ਤਸਵੀਰ ਅਸੀਂ ਤੁਹਾਨੂੰ ਹੁਣੇ-ਹੁਣੇ ਤਸਵੀਰ ਸਾਡੇ ਤੱਕ ਪਹੁੰਚੀ ਹੈ ਖੰਨਾ ਤੋਂ, ਜਿੱਥੇ ਹੰਗਾਮਾ ਹੋਇਆ। ਹੰਗਾਮਾ ਕਿਉਂ ਹੋਇਆ? ਹੰਗਾਮਾ ਹੋਇਆ ਕਿ ਖੰਨਾ ਦੇ ਵਿੱਚ ਜੋ ਰਿਜ਼ਲਟ ਹੈ ਉਸ ਨੂੰ ਐਲਾਨ ਕਰਨ ਦੇ ਵਿੱਚ ਦੇਰੀ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਵਿਰੋਧ ਹੋਇਆ ਤੇ ਵਿਰੋਧ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਤੇ ਉਹਨਾਂ ਦੇ ਸਮਰਥਕਾਂ ਨੂੰ ਪੁਲਿਸ ਨੇ ਕਾਬੂ ਕੀਤਾ ਤੇ ਹਿਰਾਸਤ ਵਿੱਚ ਲੈ ਲਿਆ। ਇਸ ਦੇ ਵਿਰੋਧ ਦੇ ਵਿੱਚ ਖਬਰ ਆ ਰਹੀ ਹੈ ਕਿ ਖੰਨਾ ਹਾਈਵੇ, ਕਿਉਂਕਿ ਨੈਸ਼ਨਲ ਹਾਈਵੇ ਨੰਬਰ ਇੱਕ ਖੰਨਾ ਦੇ ਵਿੱਚੋਂ ਗੁਜ਼ਰਦਾ ਹੈ ਤੇ ਉਸ ਹਾਈਵੇ ਨੂੰ ਅਕਾਲੀ ਵਰਕਰਾਂ ਨੇ ਇਸ ਸਮੇਂ ਜਾਮ ਕਰ ਦਿੱਤਾ ਹੈ, ਕਿਉਂਕਿ ਜ਼ਿਲ੍ਹਾ ਜੋ ਜ਼ਿਲ੍ਹਾ ਪ੍ਰੀਸ਼ਦ ਹੈ ਤੇ ਬਲਾਕ ਸੰਮਤੀ ਦੀ ਇਹ ਚੋਣ ਇੰਨੀ ਸੌਖੀ ਨਹੀਂ ਹੁੰਦੀ। ਇਸੇ ਕਰਕੇ ਕਿਹਾ ਜਾਂਦਾ ਹੈ ਜੋ ਰਿਜ਼ਲਟ ਹੈ ਉਹ ਦੇਰ ਰਾਤ ਤੱਕ ਆਉਂਦਾ ਜਾਂ ਅਗਲੇ ਦਿਨ ਤੱਕ ਵੀ ਆਉਂਦਾ। ਇਸੇ ਕਰਕੇ ਅੱਜ ਇਹ ਵਿਰੋਧ ਹੋਇਆ ਕਿ ਜੋ ਚੋਣ ਹੈ ਉਸ ਦਾ ਨਤੀਜਾ ਜੋ ਹੈ ਉਸ ਦਾ ਐਲਾਨ ਕਰਨ ਦੇ ਵਿੱਚ ਦੇਰੀ ਕਿਉਂ ਹੋ ਰਹੀ ਹੈ ਤੇ ਦੇਰੀ ਹੁੰਦਿਆਂ ਦੇਖ ਵਿਰੋਧ ਸ਼ੁਰੂ ਹੋਇਆ ਤੇ ਵਿਰੋਧ ਹੋਰ ਨਾ ਭੜਕੇ, ਇਸ ਕਰਕੇ ਪੁਲਿਸ ਪਾਰਟੀ ਪਹੁੰਚੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਖੰਨਾ ਤੋਂ ਹਲਕਾ ਇੰਚਾਰਜ ਨੂੰ ਕਾਬੂ ਕਰ ਲਿਆ ਤੇ ਉਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਅਕਾਲੀ ਵਰਕਰ ਜੋ ਨੇ ਉਹ ਗੁੱਸੇ ਦੇ ਵਿੱਚ ਨੇ, ਵਿਰੋਧ ਕਰ ਰਹੇ ਨੇ ਤੇ ਉਹਨਾਂ ਨੇ ਆਵਾਜਾਈ ਨੂੰ ਠੱਪ ਕਰ ਦਿੱਤਾ, ਜੋ ਹੁਣ ਤੱਕ ਦੀ ਅਪਡੇਟ ਹੈ। ਇਹ ਤਸਵੀਰ ਖੰਨਾ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਪੁਲਿਸ ਦੀ ਕਾਰਵਾਈ ਤੁਸੀਂ ਦੇਖੀ, ਆਓ ਤੁਹਾਨੂੰ ਉਹ ਤਸਵੀਰ ਵੀ ਦਿਖਾਉਂਦੇ ਹਾਂ ਜਦੋਂ ਨੈਸ਼ਨਲ ਹਾਈਵੇ ਇੱਕ ਜੋ ਖੰਨੇ ਤੋਂ ਗੁਜ਼ਰ ਰਿਹਾ ਹੈ, ਖੰਨਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਪੂਰੇ ਇਸ ਹਾਈਵੇ ਨੂੰ ਜਾਮ ਕਰ ਦਿੱਤਾ ਹੈ ਤੇ ਆਵਾਜਾਈ ਕਿਤੇ ਨਾ ਕਿਤੇ ਪ੍ਰਭਾਵਿਤ ਹੋ ਰਹੀ ਹੈ। ਇਹ ਤਸਵੀਰ ਅਸੀਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਖੰਨਾ ਤੋਂ। ਖੰਨਾ ਦਾ ਇਹ ਹਾਈਵੇ ਹੈ ਜਿੱਥੇ ਹੁਣ ਅਕਾਲੀ ਦਲ ਦੇ ਵਰਕਰ ਧਰਨਾ ਲਾ ਕੇ ਬੈਠ ਗਏ ਨੇ। ਉਹਨਾਂ ਦੀ ਇੱਕੋ ਇੱਕ ਮੰਗ ਹੈ ਕਿ ਜੋ ਚੋਣਾਂ ਦੇ ਨਤੀਜੇ ਨੇ ਉਸ ਨੂੰ ਐਲਾਨ ਉਹਨਾਂ ਉਹਨਾਂ ਦਾ ਐਲਾਨ ਕੀਤਾ ਜਾਵੇ, ਦੇਰੀ ਨਾ ਕੀਤੀ ਜਾਵੇ ਤੇ ਜੋ ਹਲਕਾ ਇੰਚਾਰਜ ਹੈ ਉਹਨਾਂ ਨੂੰ ਛੱਡਿਆ ਜਾਵੇ। ਇਹ ਤਸਵੀਰ ਖੰਨਾ ਤੋਂ ਹੈ ਜਦੋਂ ਇਹ ਹੰਗਾਮਾ ਹੋਇਆ ਤੇ ਅਕਾਲੀ ਦਲ ਦੇ ਵਰਕਰਾਂ ਨੇ ਰੋਸ ਵਜੋਂ ਪ੍ਰਦਰਸ਼ਨ ਕੀਤਾ ਤੇ ਇਸ ਇਲਾਕੇ ਦੇ ਵਿੱਚ ਪੁਲਿਸ ਨੂੰ ਪਹੁੰਚਣਾ ਪਿਆ ਤੇ ਜੋ ਜੋ ਟ੍ਰੈਫਿਕ ਹੈ ਉਸ ਨੂੰ ਵੀ ਮੈਨੇਜ ਕਰਨਾ ਪਿਆ। ਗੁੱਸੇ ਦੇ ਵਿੱਚ ਆਏ ਅਕਾਲੀ ਵਰਕਰ ਇਸ ਸਮੇਂ ਸੜਕ ਦੇ ਉੱਪਰ ਬੈਠੇ ਦਿਖਾਈ ਦੇ ਰਹੇ ਨੇ ਤੇ ਨਾਅਰੇਬਾਜ਼ੀ ਕਰ ਰਹੇ ਨੇ। ਉਹਨਾਂ ਦੀ ਇੱਕੋ ਇੱਕ ਮੰਗ ਹੈ ਕਿ ਜੇਕਰ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਜੇ ਚੋਣਾਂ ਦੇ ਚੋਣਾਂ ਦੇ ਨਤੀਜਿਆਂ ਦਾ ਐਲਾਨ ਨਹੀਂ ਕੀਤਾ ਜਾ ਰਿਹਾ ਤਾਂ ਕਿਉਂ ਨਹੀਂ ਕੀਤਾ ਜਾ ਰਿਹਾ, ਤੇ ਇਸ ਦੇ ਜਵਾਬ ਦੇ ਵਿੱਚ ਇਹ ਮਿਲਿਆ ਕਿ ਹਲਕਾ ਇੰਚਾਰਜ ਨੂੰ ਕਾਬੂ ਕਰ ਲਿਆ ਗਿਆ ਤੇ ਪੁਲਿਸ ਉਸ ਨੂੰ ਆਪਣੇ ਨਾਲ ਲੈ ਗਈ। ਪਰ ਅਕਾਲੀ ਵਰਕਰ ਇਸ ਸਮੇਂ ਡਟੇ ਹੋਏ ਨੇ। ਖੰਨਾ ਦੇ ਵਿੱਚ ਸੜਕ ਰੋਕੀ ਹੋਈ ਹੈ ਤੇ ਵਿਰੋਧ ਪ੍ਰਦਰਸ਼ਨ ਲਗਾਤਾਰ ਚੱਲ ਰਿਹਾ ਹੈ। ਤੇ ਤਸਵੀਰ ਤੁਹਾਨੂੰ ਦੋਵੇਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਏ, ਇੱਕ ਪਾਸੇ ਅਕਾਲੀ ਦਲ ਦੇ ਹਲਕਾ ਇੰਚਾਰਜ ਨੂੰ ਪੁਲਿਸ ਧੂਹ ਕੇ ਲੈ ਗਈ ਤੇ ਦੂਜੇ ਪਾਸੇ ਸਮਰਥਕ ਜੋ ਨੇ ਉਹ ਇਸ ਸਮੇਂ ਵਿਰੋਧ ਪ੍ਰਦਰਸ਼ਨ ਤੇ ਉਤਰੇ ਹੋਏ ਨੇ। ਇਹ ਤਸਵੀਰ ਖੰਨਾ ਤੋਂ ਹੈ। ਇਹ ਤਸਵੀਰ ਤੁਸੀਂ ਦੇਖ ਰਹੇ ਹੋ ਜਦੋਂ ਵਿਰੋਧ ਪ੍ਰਦਰਸ਼ਨ ਹੋਇਆ ਤੇ ਉਸ ਤੋਂ ਬਾਅਦ ਹਲਕਾ ਇੰਚਾਰਜ ਨੂੰ ਪੁਲਿਸ ਆਈ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਮਾਹੌਲ ਹੋਰ ਗਰਮ ਹੋਇਆ ਤੇ ਉਸ ਤੋਂ ਬਾਅਦ ਹਲਕਾ ਇੰਚਾਰਜ ਨੂੰ ਪੁਲਿਸ ਆਪਣੇ ਨਾਲ ਲੈ ਗਈ। ਕਈ ਥਾਵਾਂ ਤੇ ਧੱਕਾ ਮੁੱਕੀ ਦੀ ਵੀ ਤਸਵੀਰ ਦੇਖਣ ਨੂੰ ਮਿਲੀ ਤੇ ਉਸ ਤੋਂ ਬਾਅਦ ਜੋ ਇਹ ਤਸਵੀਰ ਬਣੀ ਹੈ ਖੰਨਾ ਦੇ ਵਿੱਚ, ਇਹ ਖਬਰ ਆ ਰਹੀ ਹੈ ਕਿ ਨੈਸ਼ਨਲ ਹਾਈਵੇ ਨੂੰ ਇਸ ਸਮੇਂ ਜਾਮ ਕਰ ਦਿੱਤਾ ਗਿਆ। ਤੇ ਤਸਵੀਰ ਬੇਹੱਦ ਅਹਿਮ ਹੈ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਰਿਜ਼ਲਟ ਨੂੰ ਦੇਖਦੇ ਹੋਏ। ਦੋਹੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਪਾਸੇ ਵਿਰੋਧ ਪ੍ਰਦਰਸ਼ਨ ਜਾਰੀ ਹੈ, ਰੋਡ ਜਾਮ ਕੀਤਾ ਹੋਇਆ ਤੇ ਦੂਜੇ ਪਾਸੇ ਜੋ ਹਲਕਾ ਇੰਚਾਰਜ ਹੈ ਸ਼੍ਰੋਮਣੀ ਅਕਾਲੀ ਦਲ ਦਾ ਉਸ ਨੂੰ ਧੂਹ ਕੇ ਪੁਲਿਸ ਆਪਣੇ ਨਾਲ ਲੈ ਗਈ, ਕਿਉਂਕਿ ਇੱਕੋ ਇੱਕ ਸਵਾਲ ਪੁੱਛਿਆ ਗਿਆ ਸੀ ਕਿ ਜੋ ਨਤੀਜੇ ਆ ਰਹੇ ਨੇ ਉਹਨਾਂ ਨੂੰ ਐਲਾਨ ਕਰਨ ਦੇ ਵਿੱਚ ਦੇਰੀ ਕਿਉਂ ਹੋ ਰਹੀ ਹੈ ਤੇ ਉਸ ਤੋਂ ਬਾਅਦ ਇਹ ਕਾਰਵਾਈ ਦੇਖਣ ਨੂੰ ਮਿਲੀ। ਤਾਂ ਜਿਵੇਂ ਜਿਵੇਂ ਰਾਤ ਹੋ ਰਹੀ ਹੈ, ਦੇਰ ਰਾਤ ਹੋ ਰਹੀ ਹੈ, ਉਵੇਂ ਉਵੇਂ ਹੀ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਧੱਕੇਸ਼ਾਹੀ ਦੇ ਇਲਜ਼ਾਮ ਲੱਗਣ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਸਵੀਰ ਅਸੀਂ ਤੁਹਾਨੂੰ ਖੰਨਾ ਤੋਂ ਦਿਖਾ ਰਹੇ ਹਾਂ।
ਪੰਜਾਬ ਸਰਕਾਰ ਮੁਰਦਾਬਾਦ, ਲੋਕਤੰਤਰ ਦਾ ਘਾਣ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਧੱਕੇਸ਼ਾਹੀ
ਕਿਹੜੀ ਆ ਯਾਰ? ਮੀਡੀਆ ਕਵਰ ਨਹੀਂ, ਉੱਧਰ ਕਰੋ। ਉਹ ਨਹੀਂ ਨਹੀਂ ਚਲੋ, ਨਹੀਂ ਯਾਰ ਨਹੀਂ।
ਸਰਕਾਰ ਨੂੰ ਯਾਦਵਿੰਦਰ ਸਿੰਘ ਯਾਦੂ, ਸਰਕਾਰ ਨੂੰ ਅਸੀਂ ਅੱਜ ਚੇਤਾਵਨੀ ਦਿੰਦੇ ਆ ਕਿ ਕੁਝ ਸਮੇਂ ਦੇ ਵਿੱਚ ਸਾਡੇ ਸੁਪਰੀਮੋ ਸਰਦਾਰ ਯਾਦ ਸਿੰਘ ਯਾਦੂ ਨੂੰ ਨਿਆਂ ਰਿਹਾ ਕੀਤਾ ਗਿਆ ਤਾਂ ਐਸਾ ਹਰਜਾਨਾ ਭੁਗਤਣਾ ਪੈਣਾ ਸਰਕਾਰ ਨੂੰ ਕਿ ਸਰਕਾਰ ਯਾਦ ਰੱਖੂਗੀ। ਇੰਨੀ ਸ਼ਰਮਨਾਕ ਹਰਕਤ ਸੌ ਤੇ ਮੈਂ ਹੈਰਾਨ ਆ, ਤੂੰ ਸਾਡੇ ਨਾਲ ਖੇਡਦਾ ਰਿਹਾ, ਤੂੰ ਸ਼ਰਮ ਕਰ ਭਾਈ ਹੋਣ ਦੇ ਨਾਤੇ ਕਿ ਤੂੰ ਅੱਗੇ ਅੱਗੇ ਕਦੇ ਸਾਡੇ ਕੋਲ ਅਸੀਂ ਪਾਵਰਾਂ 'ਚ ਨਹੀਂ ਆਉਣਾ, ਅਸੀਂ ਕਦੇ ਪਾਵਰਾਂ 'ਚ ਨਹੀਂ ਆਉਣਾ। ਐਸੀ ਚੀ*ਕ ਪਵਾਵਾਂਗੇ ਅਸੀਂ ਝੱਲ ਲੈਣੇ ਆ, ਅਸੀਂ ਝੱਲ ਵੀ ਲੈਣਾ, ਜਾਦੂ ਨੇ ਝੱਲ ਲੈਣਾ, ਅਸੀਂ ਵੀ ਝੱਲ ਲੈਣਾ। ਅਸੀਂ ਪਹਿਲੀ ਵਾਰ ਕੁੱਟ ਨਹੀਂ ਖਾਣੀ, ਪਹਿਲੀ ਵਾਰ ਪਰਚਾ ਨਹੀਂ ਹੋਣਾ।
ਸਰਦਾਰ ਯਾਦਵਿੰਦਰ ਸਿੰਘ ਯਾਦੂ ਜਿੰਦਾਬਾਦ, ਸਰਦਾਰ ਯਾਦਵਿੰਦਰ ਸਿੰਘ ਯਾਦੂ।
ਪੰਜਾਬ ਸਰਕਾਰ।
ਨਿਕੰਮੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹਾਲੇ ਤਾਂ ਹਾਲੇ ਤਾਂ ਸਤਾਈ ਦੂਰ ਹੈ। ਉਹ ਸਰ, ਸਰ ਨਹੀਂ ਨਹੀਂ ਗੱਲ।